ਦੀ ਇਕੱਤਰਤਾ ਮੌਕੇ ਮੈਂ 11ਵੀਂ ਬੈਠਕ ਡਾਕਟਰ ਬਲਦੇਵ ਸਿੰਘ ਧਾਲੀਵਾਲ ਦੇ ਲੈਕਚਰ ਦਾ ਰਿਵਿਊ ਪੇਸ਼ ਕਰਨ ਜਾ ਰਿਹਾ। ਗੁਰਦਿਆਲ ਸਿੰਘ ਦੇ Adh channi raat Naval ਨੂੰ ਲੈ ਕੇ ਡਾਕਟਰ ਬਲਦੇਵ ਸਿੰਘ ਧਾਲੀਵਾਲ ਦੀ ਪੁਨਰ ਪੜਤ ਦਾ ਪਸਾਰ ਚੌਥੇ ਕਾਂਡ ਤੋਂ ਲੈ ਕੇ ਅਖੀਰਲੇ ਕਾਂਡ ਤੱਕ ਹੈ। ਪੁਨਰ ਪੜਤ ਦੌਰਾਨ ਨਾਇਕਤਵ ਦਾ ਪ੍ਰਸੰਗ ਕਾਂਡ ਦਰ ਕਾਂਡ ਅਗਾਂਹ ਤੁਰਦਾ ਹੈ। ਕਾਂਡ ਦਾ ਅਨੁਮਾਨ ਢਲਦਾ ਪਰਛਾਵਾਂ ਕੇਂਦਰੀ ਪਾਤਰ ਮੋਦਨ ਦੀ ਉਮਰ ਅਤੇ ਨਾਇਕਤਵ ਦੇ ਬਿੰਬ ਦੇ ਢਲਣ ਦਾ ਠੋਸ ਸੰਕੇਤ ਹੈ। ਮੋਦਨ ਦੇ ਨਾਇਕਤਵ ਨੂੰ ਸੁਚੇਤ ਪੱਧਰ 'ਤੇ ਵੱਧ ਢਾਹ ਲੱਗਦੀ ਹੈ। ਅਚੇਤ ਪੱਧਰ 'ਤੇ ਉਹ ਆਪਣੇ ਦੋਸਤਾਂ ਨਾਲ ਯਾਰੀ ਨਿਭਾਉਣ ਅਤੇ ਆਪਣੇ ਛੋਟੇ ਭਰਾ ਨਾਲ ਸਾਂਝ ਵਧਾਉਣ ਦੇ ਸਬੱਬ ਰਾਹੀਂ ਆਪਣੇ ਨਾਇਕਤਵ ਦਾ ਗੌਰਵ ਕਾਇਮ ਰੱਖਦਾ ਹੈ। ਵਕਤਾ ਕਾਰਲ ਮਾਰਕਸ ਦੀ ਪਰਿਵਾਰ ਨੂੰ ਪੂੰਜੀਵਾਦੀ ਵਰਤਾਰਾ ਆਖਣ ਦੀ ਧਾਰਨਾ ਨੂੰ ਦਾਨੀ ਦੇ ਜਾਣ ਨਾਲ ਮੋਦਨ ਦੇ ਜ਼ਿੰਮੇਵਾਰੀ ਮੁਕਤ ਹੋਣ ਤੱਕ ਖਿੱਚ ਲਿਆਉਂਦੇ ਹਨ। ਪਰਿਵਾਰ ਇੱਕ ਸਮਾਜ ਸੱਭਿਆਚਾਰਕ ਪ੍ਰਬੰਧ ਦੀ ਦੇਣ ਹੈ। ਨਾਇਕ ਹੋਣ ਦੇ ਗੌਰਵ ਨੂੰ ਪ੍ਰਬੰਧ ਦੇ ਨੇਮਾਂ ਰਾਹੀਂ ਕਾਬੂ ਕਰ ਲਿਆ ਜਾਂਦਾ ਹੈ। ਆਧੁਨਿਕਤਾ ਦੇ ਸਮਕਾਲੀ ਹੋਣ ਕਾਰਨ ਮੋਦਨ ਨੂੰ ਪ੍ਰਬੰਧ ਨੇ ਖਾਸ ਢਾਹ ਲਾਈ ਹੈ। ਵਕਤਾ ਅਨੁਸਾਰ ਸਥਿਤੀਆਂ ਨੇ ਇੱਕ ਤਰਾਸਦਿਕ ਮਾਹੌਲ ਸਿਰਜ ਦਿੱਤਾ ਹੈ। ਸ਼ੇਕਸਪੀਅਰ ਦਾ ਚਰਿੱਤਰ ਦਾ ਦੋਸ਼ ਮੋਦਨ 'ਤੇ ਭਾਰੂ ਪੈ ਰਿਹਾ ਦਿਸਦਾ ਹੈ। ਹੌਲੀ ਹੌਲੀ ਮੋਦਨ ਬਦਲੇਖੋਰੀ ਵੱਲ ਜਾਵੇਗਾ। ਬਦਲਾਖੋਰੀ ਉਸ ਦਾ ਉਹੀ ਗੌਰਵ ਹੈ ਜਿਸ ਦੇ ਕਾਰਨ ਉਹ ਜੇਲ੍ਹ ਗਿਆ ਸੀ। ਇਸ ਕਰਵਟ ਨਾਲ ਉਸ ਦਾ ਨਾਇਕਤਵ ਉਸਰਨਾ ਹੈ। ਝੱਲਾਂ ਦੀ ਅੱਗ ਕਾਂਡ ਦੇ ਵਿੱਚ ਵੀ ਵਕਤਾ ਨਾਇਕਤਵ ਦੇ ਪਤਨ ਵਾਲੀ ਧਾਰਨਾ ਨੂੰ ਲਗਾਤਾਰਤਾ ਦਿੰਦੇ ਹਨ। ਮੋਦਨ ਨਾਇਕਤਵ ਵੱਲ ਜਾਣ ਲਈ ਸਪੇਸ ਵਿਅਕਤੀਗਤ ਕਤਲ 'ਚੋਂ ਲੱਭਦਾ ਹੈ। ਨਾਵਲਕਾਰ ਅਕਹਿ ਧੁਨੀ ਰਾਹੀਂ ਵਿਅਕਤੀਗਤ ਕਤਲ ਨੂੰ ਸਥਿਤੀ ਦੇ ਬਦਲਾਅ ਲਈ ਵਰਤਣ 'ਤੇ ਸਵਾਲੀਆ ਨਿਸ਼ਾਨ ਲਗਾਉਂਦਾ ਹੈ। ਡਾਕਟਰ ਧਾਲੀਵਾਲ ਇਸ ਅਕਹਿ ਧੁਨੀ ਨੂੰ ਮੋਦਨ ਦੇ ਪਹਿਲੇ ਕੀਤੇ ਕਤਲ ਅਤੇ ਨਕਸਲੀਆਂ ਦੀ ਉਦਾਹਰਨ ਵਜੋਂ ਕਹਿ ਕੇ ਸਥਾਪਿਤ ਕਰਦੇ ਹਨ। ਇਸ ਤੋਂ ਬਾਅਦ ਉਹ ਸਥਿਤੀਆਂ ਦਾ ਭਾਰੂਪਣ ਬਨਾਮ ਮੋਦਨ ਦਾ ਹੰਭਲਾ ਵਿਚਲੇ ਅੰਤਰਾਲ ਨੂੰ ਬਿਆਨਦੇ ਹਨ। ਜੰਗ ਵਿੱਚ ਫੈਸਲਾਕੁੰਨ ਢੰਗ ਨਾਲ ਪੂੰਜੀਵਾਦੀ ਚੇਤਨਾ ਭਾਰੂ ਹੋਣ ਨਾਲ ਉਸਦੇ ਨਾਇਕਤਵ ਦਾ ਬਿੰਬ ਢਲਣ ਦੇ ਸਿਖਰ ਵੱਲ ਜਾ ਰਿਹਾ ਹੈ। ਮੋਦਨ ਦੀ ਮੌਤ ਨਾਲ ਪ੍ਰਤੀਰੋਧ ਜਿਹੀਆਂ ਸਾਂਭਣਯੋਗ ਕੀਮਤਾਂ ਦਾ ਵੀ ਅੰਤ ਹੋ ਜਾਣਾ ਹੈ। ਤੀਜੇ ਕਾਂਡ ਕੁਵੇਲਾ ਵਿੱਚ ਮੋਦਨ ਦਾ ਨਾਇਕਤਵ ਮੁਕੰਮਲ ਢਲ ਗਿਆ ਹੈ। ਕੁਵੇਲਾ ਭਾਵ ਵੇਲਾ ਲੰਘ ਜਾਣਾ, ਸਥਿਤੀਆਂ ਦਾ ਹੱਥੋਂ ਨਿਕਲ ਜਾਣਾ।
ਇਹ ਡਾਕਟਰ ਧਾਲੀਵਾਲ ਕਹਿ ਰਹੇ।
ਹਾਂਜੀ ਸਰ।
ਨਾਲ ਨਾਲ ਇਹ ਕਹੋ ਵੀ ਡਾਕਟਰ ਧਾਲੀਵਾਲ ਇਹ ਕਹਿੰਦੇ।
ਮੋਦਨ ਤੇ ਘਣੇ ਕੀ ਫਸਲ ਦਾ ਅਨੁਪਾਤ, ਦਾਨੀ ਦੀ ਕੁੱਖੋਂ ਕੁੜੀ ਦਾ ਜਨਮ ਲੈਣਾ, ਸੱਜਣ ਨੂੰ ਮਾਫੀ ਦੇਣਾ, ਮੋਦਨ ਦੀ ਮੌਤ ਹੋ ਜਾਣੀ ਆਦਿ ਘਟਨਾਵਾਂ ਮੋਦਨ ਦੇ ਨਾਇਕਤਵ ਨੂੰ ਕੁਵੇਲੇ ਦੇ ਸੰਕੇਤ ਨਾਲ ਮੁਖਾਤਿਬ ਹੁੰਦੀਆਂ ਹਨ।
ਇਹ ਵੀ ਡਾਕਟਰ ਧਾਲੀਵਾਲ ਕਹਿੰਦੇ।
ਵਿਅਕਤੀਗਤ ਰੂਪ ਵਿੱਚ ਮੋਦਨ ਦਾ ਸਥਿਤੀਆਂ ਲਈ ਬਦਲ, ਪ੍ਰਤੀਰੋਧ ਅਤੇ ਨਾਇਕਤਵ ਦਾ ਬਿੰਬ ਖਤਮ ਹੋ ਗਿਆ ਹੈ।
ਇਹ ਵੀ ਉਹ ਕਹਿੰਦੇ ਨੇ।
ਸਾਰੇ ਡਾਕਟਰ ਧਾਲੀਵਾਲ।
ਪਰ ਇਹੀ ਬਦਲ, ਪ੍ਰਤੀਰੋਧ ਅਤੇ ਨਾਇਕਤਵ ਰੁਲਦੂ ਦੇ ਕਿਰਦਾਰ ਵਿੱਚ ਰੂਪਾਂਤਰਨ ਹੁੰਦਾ ਹੈ। ਝੱਲਾਂ ਨੂੰ ਅੱਗ ਲਾ ਕੇ ਦੁਸ਼ਮਣਾ ਜਾਏਂਗਾ ਕਿੱਥੇ? ਇਹ ਵੀ ਉਹੀ ਕਹਿੰਦੇ।
ਨਹੀਂ, ਗੁਰਦਿਆਲ ਸਿੰਘ ਕਹਿੰਦੇ ਆ।
ਵਕਤਾ ਆਖਦੇ ਨੇ ਕਿ ਮੋਦਨ ਪਰੰਪਰਿਕ ਉਦਾਤ ਗੁਣਾਂ ਵਾਲਾ ਨਾਇਕ ਨਹੀਂ, ਬਲਕਿ ਅੰਤਰ ਵਿਰੋਧਾਂ 'ਚ ਜਿਉਂ ਕੇ ਮਰਨ ਵਾਲਾ ਨਾਇਕ ਹੈ।
ਕਹਿੰਦਾ ਇਹ ਕਹਿੰਦੇ।
ਉਤਰਾਅ ਚੜ੍ਹਾਅ ਉਸ ਨੂੰ ਪਰੰਪਰਿਕ ਨਾਇਕ ਤੇ ਸਧਾਰਨ ਬੰਦੇ ਦੇ ਵਿੱਚ ਵਿਚਾਲੇ ਲਿਆ ਖੜ੍ਹਾ ਕਰਦੇ ਨੇ।
ਇਹ ਵੀ ਉਹੀ ਕਹਿੰਦਾ।
ਨਾਵਲ ਮੋਦਨ ਦੇ ਨਾਇਕਤਵ ਦੇ ਪਤਨ ਨਾਲ ਖਤਮ ਹੁੰਦਾ ਹੈ। ਇਸ ਤੋਂ ਬਾਅਦ ਵਕਤਾ ਨਾਵਲ ਦੀ ਤਕਨੀਕੀ ਜੁਗਤ ਦੀ ਪੁਨਰ ਪੜਤ ਲਈ ਨਾਵਲ ਦੇ ਤੱਤਾਂ ਨੂੰ ਆਧਾਰ ਬਣਾਉਂਦੇ ਨੇ। ਪਹਿਲਾ ਨੁਕਤਾ ਬਿਰਤਾਂਤਕਾਰ ਦੀ ਸਥਿਤੀ ਹੈ। ਬਿਰਤਾਂਤਕਾਰ ਦੀ ਸਥਿਤੀ 'ਚੋਂ ਲੰਘਦਿਆਂ ਬਿਰਤਾਂਤਕਾਰ ਪਾਤਰਾਂ ਨੂੰ ਆਪਣੇ ਕਥਨਾਂ ਤੇ ਵਿਚਾਰਾਂ ਦਾ ਵਾਹਕ ਨਹੀਂ ਬਣਾਉਂਦਾ। ਉਹ ਬਹੁ ਆਵਾਜ਼ੀ ਬਿਰਤਾਂਤਕਾਰ ਹੋਣ ਦੇ ਨਾਲ ਨਾਲ ਚੁੱਪ ਦਾ ਬਿਰਤਾਂਤਕਾਰ ਵੀ ਹੈ। ਘਣੇਕਿਆਂ ਰਾਹੀਂ ਉਸ ਦੀ ਚੁੱਪ ਵੀ ਬੋਲਦੀ ਹੈ। ਉਸ ਤੋਂ ਅਗਲੀ ਜੁਗਤ ਉਹ ਘਟਨਾਵਾਂ ਦੀ ਦੱਸਦੇ ਨੇ। ਉਹ ਘਟਨਾਵੀਂ ਗੁੰਝਲਾਂ ਨਹੀਂ ਪੈਦਾ ਕਰਦਾ, ਬਲਕਿ ਪਾਤਰਾਂ ਦੀ ਹੋਂਦ ਤੇ ਹੋਣੀ ਨਾਲ ਜੋੜ ਕੇ ਜਗਿਆਸਾ ਜਗਾਉਂਦਾ ਹੈ। ਇਸੇ ਲਗਾਤਾਰਤਾ ਵਿੱਚ ਵਕਤਾ ਚਰਿੱਤਰ ਉਸਾਰੀ ਬਾਰੇ ਗੱਲ ਕਰਦੇ ਹਨ। ਨਾਵਲਕਾਰ ਨਾਇਕ ਖਲਨਾਇਕ ਦੀ ਕਥਾ ਰੂੜੀ ਤੋਂ ਅਗਾਂਹ ਜਾਂਦਾ ਹੈ। ਕੇਂਦਰੀ ਪਾਤਰ ਜਾਂ ਨਾਇਕ ਮੱਧਕਾਲ ਦੇ ਨਾਇਕ ਵਾਂਗ ਇੱਕ ਭਾਵੀ ਨਹੀਂ ਰਹਿੰਦਾ। ਬਿਰਤਾਂਤਕਾਰ ਦਾ ਨਾਇਕ ਸਧਾਰਨ ਕਿਸਾਨ, ਪਿਤਰਕੀ ਸਮਾਜ ਦੀਆਂ ਕੀਮਤਾਂ ਵਾਲਾ, ਨਾਇਕਤਵ ਦੀਆਂ ਪ੍ਰਤੀਰੋਧੀ ਕੀਮਤਾਂ ਵਾਲਾ ਹੈ। ਡਾਕਟਰ ਧਾਲੀਵਾਲ ਗਲਪੀ ਭਾਸ਼ਾ ਬਾਰੇ ਧਾਰਨਾ ਦਿੰਦੇ ਹਨ ਕਿ ਨਾਵਲਕਾਰ ਕਥਨ ਨੂੰ ਮਨਫੀ ਕਰਕੇ ਭਾਵ ਦੀ ਗੱਲ ਬਿੰਬ ਰਾਹੀਂ ਕਰਦਾ ਹੈ। ਗਲਪੀ ਬਿੰਬ ਵਿੱਚ ਕਈ ਥਾਵੇਂ ਸ਼ਬਦ ਖਾਲੀ ਤੇ ਕਈ ਥਾਵੇਂ ਦਰਸ਼ਨ ਨਾਲ ਲਬਰੇਜ਼ ਹੁੰਦੇ ਹਨ। ਸੰਸਕ੍ਰਿਤੀ ਤੇ ਦਰਸ਼ਨ ਨਿਰੋਲ ਕਥਨ ਦੇ ਪੱਧਰ 'ਤੇ ਆਪਣੀ ਆਭਾ ਗਵਾ ਬੈਠਦਾ ਹੈ, ਪਰ ਪਾਤਰ ਦੇ ਸੰਵਾਦ ਦੇ ਪੱਧਰ 'ਤੇ ਇਸ ਦੀ ਮੌਲਿਕਤਾ ਕਾਇਮ ਰਹਿੰਦੀ ਹੈ। ਬਿਰਤਾਂਤਕਾਰ ਗਲਪੀ ਬਿੰਬ ਵਰਤ ਕੇ ਪਾਤਰਾਂ ਰਾਹੀਂ ਦਾਰਸ਼ਨਿਕ ਪ੍ਰਵਚਨ ਸਿਰਜਦਾ ਹੈ। ਹਰਕੁਰ ਦਾ ਰੱਬ ਨਾਲ ਰੋਸ, ਚੰਗਾ ਕਰੇ ਤਾਂ ਸੁਣੇਗਾ ਜਿਹਾ ਕਥਨ।
ਰਮਨ, ਸ਼ਾਬਾਸ਼, ਠੀਕ। ਹਾਂ, ਤੇ ਬਹੁਤ ਵਧੀਆ।
ਹਾਂਜੀ।